ਉਨਤਾਲੀਵਾਂ ਬਚਨ ਹੈ, ਸਭ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਤੇ ਗੁਰਬਾਣੀ ਅਨੁਸਾਰ ਕਰਨੇ। ਵੀ ਜੋ ਵੀ ਅਸੀਂ ਕਾਰਜ ਕਰਨਾ ਹੈ ਉਹ ਗੁਰਬਾਣੀ ਦੇ ਅਨੁਸਾਰ ਕਰਨਾ ਹੈ। ਸਿੱਖ ਰਹਿਤ ਮਰਜ਼ਾਦਾ ਚਾਰ ਸੰਸਕਾਰ ਹਨ। ਪਹਿਲਾ ਹੈ ਜਨਮ ਤੇ ਨਾਮ ਸੰਸਕਾਰ, ਦੂਸਰਾ ਹੈ ਆਨੰਦ ਸੰਸਕਾਰ, ਤੀਸਰਾ ਹੈ ਮ੍ਰਿਤਕ ਸੰਸਕਾਰ ਜੋ ਮਰਜ਼ਾਦਾ ਵਿੱਚ ਲਿਖਿਆ, ਚੌਥਾ ਹੈ ਅੰਮ੍ਰਿਤ ਸੰਸਕਾਰ। ਜਨਮ ਹੋਇਆ ਬੱਚੇ ਦਾ, ਬਹੁਤ ਭਾਗਾਂ ਵਾਲੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੇ ਪਹਿਲੇ ਅੱਖਰ ਤੋਂ ਆਪਣੇ ਬੱਚੇ ਦਾ ਅਸੀਂ ਨਾਮ ਰੱਖਦੇ ਹਾਂ। ਇਹ ਮਰਜ਼ਾਦਾ ਹੈ। ਜਨਮ ਤੇ ਨਾਮ, ਇਹ ਸੂਤਕ ਪਾਤਕ ਸਾਡੇ ਵਿੱਚ ਨਹੀਂ ਹੈ। ਮੈਂ ਬਹੁਤ ਬੇਨਤੀ ਕੀਤੀ, ਕਾਫੀ ਇਸ ਗੱਲ ਨੂੰ ਸਮਝਿਆ ਵੀ ਗਿਆ, ਕਿਉਂਕਿ ਅਸੀਂ ਵੀ ਉਹੀ ਬ੍ਰਾਹਮਣ ਸੋਚ ਦੇ ਵਿੱਚ ਹਾਂ। ਬੱਚਾ ਹੋ ਗਿਆ ਜੀ, ਚੌਂਕੇ ਚੜਾਉਣਾ ਮਤਲਬ ਉਹ ਅਪਵਿੱਤਰ ਹੋ ਗਈ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ। ਸਤਿਗੁਰ ਕਹਿੰਦੇ ਜੇਕਰ ਸੂਤਕ ਮੰਨੀਏ ਸਭ ਤਹਿ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੁਛ। ਸੂਤਕ ਕਿਉਂ ਕਰ ਰੱਖੀਏ, ਸੂਤਕ ਪਵੇ ਰਸੋਈ, ਤੁਹਾਡੀ ਰਸੋਈ ਦੇ ਵਿੱਚ ਸੂਤਕ ਹੈ, ਕਿੱਥੇ ਕਿੱਥੇ ਬਚਾਓਗੇ? ਇੱਕ ਸੋਚ ਸੀ, ਬ੍ਰਾਹਮਣੀ ਸੋਚ ਹੈ, ਬੜਾ ਸਪਸ਼ਟ ਲਿਖਿਆ ਵੀ ਤੁਸੀਂ ਗੁਰੂ ਘਰ ਆਓ, ਅਰਦਾਸ ਕਰੋ, ਜੋ ਹੁਕਮਨਾਮਾ ਆਵੇ ਉਹਦੇ ਉੱਪਰ ਆਪਣੇ ਬੱਚੇ ਦਾ ਨਾਮ ਸੰਸਕਾਰ। ਜਨਮ ਹੋਇਆ ਤੇ ਉਹਦੇ ਉੱਪਰ ਵੀ ਕੋਈ ਵਹਿਮ ਭਰਮ ਨਹੀਂ ਕਰਨਾ, ਜਨਮ ਤੇ ਨਾਮ ਸੰਸਕਾਰ ਜੋ ਆਪਾਂ ਵਿਚਾਰ ਕਰ ਹੀ ਰਹੇ ਹਾਂ, ਆਨੰਦ ਸੰਸਕਾਰ, ਉਹ ਵੀ ਗੁਰ ਗੁਰਮਤਿ ਮਰਜ਼ਾਦਾ ਅਨੁਸਾਰ। ਪਰ ਦੇਖਣ ਵਿੱਚ ਕੀ ਆ ਰਿਹਾ ਹੈ, ਅਸੀਂ ਸਾਰੇ ਤਰ੍ਹਾਂ ਦੇ ਵਿਆਹ ਕਰਦੇ ਹਾਂ, ਇੱਕ ਰਹਿ ਜਾਂਦਾ ਬਾਕੀ। ਰਿੰਗ ਸੈਰਾਮਨੀ ਹੋ ਗਈ, ਅੰਗਰੇਜ਼ਾਂ ਵਾਲਾ ਵਿਆਹ ਕਰ ਲਿਆ, ਜੈਮਾਲਾ ਪਾ ਲਈ, ਹਿੰਦੂਆਂ ਵਾਲਾ ਵਿਆਹ ਹੋ ਗਿਆ, ਫਿਰ ਆਖਰੀ ਵਿੱਚ ਆਨੰਦ ਕਾਰਜ ਕਰਾਉਣਾ ਹੀ ਪੈਣਾ ਨਾ, ਸਮਾਜ ਹੈ। ਬਸ ਇੱਕ ਰਹਿ ਗਿਆ ਮੁਸਲਮਾਨਾਂ ਵਾਲਾ ਨਿਕਾਹ। ਤੇ ਅਸੀਂ ਸਾਰੇ ਵਿਆਹ ਤਾਂ ਅਸੀਂ ਕਰ ਹੀ ਲਏ। ਸਿੱਖ ਨੇ ਸਿਰਫ ਆਨੰਦ ਕਾਰਜ, ਔਰ ਇੱਕ ਪਤਾ ਨਹੀਂ ਰੀਤ ਕਿੱਥੋਂ ਚੱਲ ਪਈ, ਨਵੀਂ ਚੱਲੀ ਹੈ। ਜਿਹੜਾ ਕੰਮ ਪਹਿਲਾਂ ਹੋਣਾ ਚਾਹੀਦਾ ਆਨੰਦ ਕਾਰਜ ਪਹਿਲਾਂ, ਉਹ ਆਨੰਦ ਕਾਰਜ ਸਭ ਤੋਂ ਬਾਅਦ ਹੋ ਰਿਹਾ ਹੈ। ਅਸੀਂ ਵਧਾਈ ਕਿਹੜੀ ਦਿੰਦੇ ਹਾਂ? ਵਧਾਈਆਂ ਪਹਿਲਾਂ, ਵਧਾਈ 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 ਕਰੀ ਜਾਂਦੇ। ਕਾਹਦੀ ਵਧਾਈ? ਵੀ ਆਨੰਦ ਕਾਰਜ ਤਾਂ ਹੋਇਆ ਹੀ ਨਹੀਂ। ਕਈਆਂ ਦੇ ਰਾਤ ਨੂੰ ਝਗੜੇ ਹੋ ਜਾਂਦੇ, ਕਈ ਤੁਸੀਂ ਸਿਆਣੇ ਬੈਠੇ ਸਾਰੇ, ਕਈ ਜਗ੍ਹਾ ਹੋ ਜਾਂਦਾ ਝਗੜਾ।
ਤੇ ਉਹ ਆਨੰਦ ਕਾਰਜ ਦੀ ਮਰਜ਼ਾਦਾ ਜਿਹੜੀ ਹੈ, ਵੈਸੇ ਤਾਂ ਅੰਮ੍ਰਿਤ ਵੇਲਾ ਸੀ ਵੀ ਸੰਗਤ ਜੁੜਦੀ ਹੈ ਬਹੁਤ, ਕਿਉਂਕਿ ਉਸ ਗ੍ਰਸਤ ਦੇ ਬਹੁਤ ਵੱਡਾ ਇੱਕ ਰਸਮ ਨਹੀਂ ਹੈ, ਇੱਕ ਜੀਵਨ ਹੈ। ਗ੍ਰਸਤ ਜੀਵਨ ਦੇ ਵਿੱਚ ਪ੍ਰਵੇਸ਼ ਕਰਨਾ ਔਰ ਆਨੰਦ ਸੰਸਕਾਰ, ਕਿਉਂਕਿ ਗੁਰੂ ਸਾਹਿਬ ਕਹਿ ਰਹੇ ਗੁਰਬਾਣੀ ਦੇ ਅਨੁਸਾਰ ਕਰਨੇ। ਅਸੀਂ ਘਰ ਦੇ ਵਿੱਚ ਵੀ ਜਿਹੜੇ ਕਾਰਜ ਕਰਨੇ ਆ, ਤੁਸੀਂ ਕਰਦੇ ਵੀ ਹੋ ਵੀ ਆਨੰਦ ਕਾਰਜ ਤੋਂ ਪਹਿਲਾਂ ਬਾਣੀ ਦਾ ਆਸਰਾ ਲਿਆ ਜਾਂਦਾ ਕਿ ਸਤਿਗੁਰੂ ਮਹਾਰਾਜ ਆਪ ਸਹਾਇਤਾ ਕਰਨੀ ਕਾਰਜਾਂ ਦੇ ਵਿੱਚ, ਹਰੇਕ ਕਾਰਜ ਦੇ ਵਿੱਚ ਆਪਾਂ ਅਰਦਾਸ ਕਰਦੇ ਹਾਂ। ਤੇ ਉਹ ਚੀਜ਼ਾਂ ਜਿਹੜੀਆਂ ਹਨ ਆ ਸਾਨੂੰ ਉਹਦੇ ਉੱਪਰ ਗੁਰਬਾਣੀ ਦੇ ਅਨੁਸਾਰ ਵੀ ਗੁਰਬਾਣੀ ਦੇ ਅਨੁਸਾਰ ਕੀ ਹੈ, ਸਭ ਕਾਰਜ ਜਿਹੜੇ ਆ ਗੁਰਬਾਣੀ ਅਨੁਸਾਰ ਕਰਨੇ। ਉਹ ਕਾਰਜ ਗੁਰਬਾਣੀ ਅਨੁਸਾਰ ਨਹੀਂ ਹੈ ਜਿਹੜੀਆਂ ਅਸੀਂ ਕਾਕਟੇਲ ਪਾਰਟੀਆਂ ਕਰਦੇ ਹਾਂ, ਸ਼ਰਾਬਾਂ ਪਿਲਾਉਂਦੇ, ਇਹ ਗੁਰਬਾਣੀ ਅਨੁਸਾਰ ਨਹੀਂ ਹੈ। ਤੇ ਉਸ ਤੋਂ ਬਾਅਦ ਮ੍ਰਿਤਕ ਸੰਸਕਾਰ ਹੈ, ਉਹਦੇ ਵਿੱਚ ਵੀ ਬੜੇ ਵਹਿਮ ਭਰਮ ਜਿਹੜੇ ਆ ਦੇਖਣ ਵਿੱਚ ਆਉਂਦੇ ਆ, ਕਿਉਂਕਿ ਇਹ ਤਾਂ ਜਿਸ ਵੇਲੇ ਸਰੀਰ ਦੇ ਵਿੱਚੋਂ ਸਵਾਸ ਨਿਕਲ ਗਏ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਣ ਪ੍ਰੇਤ, ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਣੀ ਭੇਤ, ਛੱਡ ਖੜੋਤੇ ਖਿਨੇ ਮਾਹੇ ਜਿਨਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕਪੇ ਸ਼ਾਹੋ ਹੋਆ ਸੇਤ। ਸਿੱਖ ਤੇ ਸਿੱਖਣੀ ਕੋਈ ਵੀ ਅਕਾਲ ਚਲਾਣਾ ਕਰਦਾ ਹੈ, ਜਿੱਥੇ ਹੈ ਉਹਨੂੰ ਉੱਥੇ ਰਹਿਣ ਦਿਓ। ਅਸੀਂ ਭੁੰਜੇ ਪਾ ਦਿੰਦੇ ਹਾਂ, ਧਰਤੀ ਤੇ ਪਾ ਦਿੱਤਾ ਵੀ ਉਹਦੇ ਵਾਸਤੇ ਇੱਕ ਮੰਜਾ ਬਣੀ ਜਿਹੜਾ ਲੱਖਾਂ ਕਰੋੜਾਂ ਰੁਪਈਆ ਛੱਡ ਗਿਆ। ਇਹ ਸਾਡੀ ਰੀਤ ਨਹੀਂ ਹੈ, ਇਹ ਬ੍ਰਾਹਮਣੀ ਰੀਤ ਹੈ, ਬ੍ਰਾਹਮਣ ਸੋਚ ਹੈ, ਸਾਡੀ ਰੀਤ ਨਹੀਂ ਹੈ। ਫਿਰ ਹੁਣ ਜੀ ਇਹਦੀ ਅਰਥੀ ਤਿਆਰ ਕਰ ਲਈ, ਇਹਦੀ ਪਰਕਰਮਾ ਕਰੋ, ਮੱਥਾ, ਜਿਹੜੀਆਂ ਨੌਹਾਂ ਜੀਂਦਿਆਂ ਨਹੀਂ ਮੱਥਾ ਟੇਕਦੀਆਂ, ਉਹ ਸਮਾਜ ਹੁੰਦਾ ਵੀ ਚਲੋ ਮੱਥਾ ਟੇਕ ਲਓ, ਉਹ ਵੀ ਮਰੀ ਹੋਈ ਵੀ ਯਾਦ ਕਰਦੀ ਹੋਏਗੀ, ਸੱਸ ਸਹੁਰਾ ਕੋਈ ਵੀ ਹੋਵੇ, ਵੀ ਇਹਨਾਂ ਜੀਂਦਿਆਂ ਦਾ ਮੱਥਾ ਨਹੀਂ ਟੇਕਿਆ, ਹੁਣ ਆ ਕੇ ਲੋਕਾਂ ਨੂੰ ਦਿਖਾ ਰਹੇ। ਇਹ ਕੋਈ ਮਰਜ਼ਾਦਾ ਨਹੀਂ, ਮੁਰਦੇ ਨੂੰ ਮੱਥਾ ਟੇਕਣ ਦੀ ਕੋਈ ਮਰਜ਼ਾਦਾ ਨਹੀਂ ਹੈ। ਮੈਨੂੰ ਪਤਾ ਨਹੀਂ ਹੈ ਕਿਸੇ ਨੇ ਮਰਜ਼ਾਦਾ ਸ਼ੁਰੂ ਕੀਤੀ ਹੈ ਜਿਹੜੀ ਗੁਰਦੁਆਰੇ ਦੇ ਗੇਟ ਤੇ ਮੱਥਾ ਟੇਕਣਾ, ਇਹ ਸਾਡੀ ਮਰਜ਼ਾਦਾ ਨਹੀਂ ਹੈ। ਹੁਣ ਦੇਖੋ, ਸੋਚ ਲਓ, ਕਿਸੇ ਪਿੰਡ ਦੇ ਵਿੱਚ ਇੱਕ ਸਿੱਖ ਰਹਿੰਦਾ ਹੈ, ਇੱਥੋਂ ਅੱਸੀ ਕਿਲੋਮੀਟਰ ਨੱਬੇ ਕਿਲੋਮੀਟਰ ਪਿੰਡ ਹੈ, ਹੁਣ ਉਹ ਪੂਰਾ ਹੋ ਜਾਣ ਪਹਿਲਾਂ ਖੰਡਵੇ ਲਿਆਓ ਮੱਥਾ ਟਿਕਾਣ ਲਈ ਗੁਰਦੁਆਰੇ। ਇੱਦਾਂ ਦੀ ਕੋਈ ਰਹਿਤ ਮਰਜ਼ਾਦਾ ਨਹੀਂ ਬਣਾਈ ਵੀ ਜਿਹੜਾ ਅਸੀਂ ਹੁਣ ਜਿਹੜਾ ਬੰਦਾ ਸਾਰੀ ਜ਼ਿੰਦਗੀ ਗੁਰਦੁਆਰੇ ਨਹੀਂ ਵੜਿਆ, ਜਿਹਨੇ ਆ ਕੇ ਮੱਥਾ ਨਹੀਂ ਟੇਕਿਆ, ਹੁਣ ਉਹ ਮੁਰਦਾ ਕੀ ਮੱਥਾ ਟੇਕਿਆ, ਉਹ ਤੇ ਆਕੜਿਆ ਹੁੰਦਾ ਮੁਰਦਾ ਦਾ, ਉਹਨੇ ਕੀ ਮੱਥਾ ਟੇਕਣਾ ਹੈ। ਇਹ ਸਾਡੀਆਂ ਰੀਤਾਂ ਬਣ ਗਈਆਂ ਜੀ, ਅਸੀਂ ਉਹ ਚੀਜ਼ਾਂ ਕਰ ਰਹੇ ਹਾਂ। ਹੁਣ ਅੱਗੇ ਵੀ ਕਈ ਵੇਲੇ ਮੈਂ ਬੇਨਤੀ ਕੀਤੀ, ਹੁਣ ਮੈਂ ਤੁਹਾਨੂੰ ਪੁੱਛਦਾ, ਸ਼ਾਲ ਕਿਹਨੂੰ ਚਾਹੀਦਾ? ਜੀਂਦੇ ਨੂੰ ਚਾਹੀਦਾ, ਮਰੇ ਨੂੰ ਚਾਹੀਦਾ? ਜੀਂਦਿਆਂ ਨੂੰ ਚਾਹੀਦਾ। ਘਿਓ ਕਿਹਨੂੰ ਚਾਹੀਦਾ? ਦੇਸੀ ਘਿਓ ਜੀਂਦੇ ਬੰਦੇ ਨੂੰ। ਜੀਂਦੇ ਬੰਦੇ ਨੂੰ ਚਾਹ ਨਹੀਂ ਪਿਲਾਉਂਦੇ, ਉਹਦੇ ਉੱਪਰ ਮੁਰਦੇ ਦੇ ਉੱਪਰ ਦੇਸੀ ਘਿਓ ਪਾ ਦਿੱਤਾ। ਉਹ ਇੱਕ ਨਹੀਂ ਸ਼ਾਲ, ਉਹ ਮਰੇ ਨੂੰ ਹੋਰ ਮਾਰ ਦਿੰਦੇ, ਕਿਸੇ ਦੇ ਉੱਪਰ ਸ਼ਾਲ ਵੀ ਇੱਕ ਵੀਹ ਸ਼ਾਲ, ਪੰਦਰਾਂ ਸ਼ਾਲ, ਵੀਹ, ਇੰਨੇ ਇੰਨੇ ਸ਼ਾਲ ਪਾ ਦਿੰਦੇ। ਠੀਕ ਹੈ, ਜੇ ਥੋੜ੍ਹਾ ਬਹੁਤਾ ਜੋ ਮਰਜ਼ਾਦਾ ਚੱਲਦੀ ਹੈ ਸਮਾਜਿਕ ਤੌਰ ਤੇ, ਤੇ ਉਹ ਚੀਜ਼ਾਂ ਜਿਹੜੀਆਂ ਮੈਂ ਤਾਂ ਇੱਕ ਦੇਖਿਆ ਹੱਥ ਦੇ ਵਿੱਚ ਪੈਸੇ ਫੜਾਏ ਵੀ ਉਹਨੇ ਕਿਹੜਾ ਉੱਥੇ ਜਾ ਕੇ ਚਾਹ ਪੀਣੀ ਰਸਤੇ ਵਿੱਚ। ਆਪਣੇ ਸਿੱਖਾਂ ਦੇ ਘਰ ਮੈਂ ਦੇਖਿਆ, ਬੁੜੀ ਮਰ ਗਈ ਕਿਸੇ ਦੀ, ਉਹਨਾਂ ਨੇ ਹੱਥ ਵਿੱਚ ਪੈਸੇ ਰੱਖੇ ਉਹਦੇ, ਕਾਹਦੇ ਵਾਸਤੇ ਰੱਖੇ? ਕਹਿੰਦੇ ਜੀ ਰਸਤੇ ਦਾ ਖਰਚਾ ਹੈ, ਵੀ ਕਿਤੇ ਹੁਣ ਰਸਤੇ ਜਾਏਗੇ ਨਾ, ਗੋਪਾਲ ਮਿਡਵੇ ਆਏਗਾ, ਇੰਦੌਰ ਜਾਂਦੇ ਆ, ਰੋਟੀ ਚਾਹ ਪੀਣੀ ਹੈ, ਨਾਸ਼ਤਾ ਕਰਨਾ ਹੈ। ਇਹ ਰੀਤਾਂ ਜਿਹੜੀਆਂ ਸੀ ਗੁਰਬਾਣੀ ਦੇ ਅਨੁਸਾਰ ਨਹੀਂ ਹੈ, ਗੁਰਬਾਣੀ ਦੇ ਅਨੁਸਾਰ ਨਹੀਂ ਹੈ। ਜੀਂਦਿਆਂ ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸ਼ਰਾਧ ਕਰਾਈ। ਜੀਂਦੇ ਮਾਂ-ਬਾਪ ਦੀ ਸੇਵਾ ਕਰੋ ਤੇ ਇਹੀ ਸਭ ਕੁਝ ਹੈ। ਜੇ ਆਪਾਂ ਜੀਂਦਿਆਂ ਨੂੰ ਤੰਗ ਕਰਦੇ ਹਾਂ, ਪਰੇਸ਼ਾਨ ਕਰਦੇ ਹਾਂ, ਤੇ ਮਰਿਆਂ ਤੋਂ ਬਾਅਦ ਉਹ ਖੁਸ਼ ਥੋੜ੍ਹੇ ਹੋਣਾ, ਨਾ ਗੁਰੂ ਨੇ ਖੁਸ਼ ਹੋਣਾ। ਸਤਿਗੁਰ ਕਹਿੰਦੇ ਭਾਈ ਉਹਨਾਂ ਦੀਆਂ ਅਸੀਸਾਂ ਲਓ, ਮਾਂ-ਬਾਪ ਦੀ ਇਹੀ ਸਭ ਤੋਂ ਵੱਡਾ ਸੇਵਾ ਹੈ। ਉਹਦੇ ਵਿੱਚ ਵੀ ਬਹੁਤ ਕੁਝ ਕੀਤਾ ਜਾਂਦਾ, ਪਖੰਡ ਕੀਤੇ ਜਾਂਦੇ ਆ, ਭੋਗ ਆ ਜਾਂਦਾ ਹੈ। ਗੁਰਬਾਣੀ ਅਨੁਸਾਰ ਥੋੜ੍ਹੇ ਆ। ਇਹ ਸਾਰੀ ਬ੍ਰਾਹਮਣੀ ਬਹੁਤ ਘੱਟ ਗਏ, ਤੁਸੀਂ ਇੱਥੇ ਤਾਂ ਬਹੁਤ ਕਿਰਪਾ ਹੋ ਗਈ, ਨਹੀਂ ਤਾਂ ਮੰਜਾ ਵੀ ਚੁੱਕੀ ਲਿਆਉਂਦੇ ਹੁੰਦੇ, ਬਿਸਤਰਾ ਵੀ, ਫਲ ਫਰੂਟ, ਟੋਕਰੀ ਇੱਦਾਂ ਲਿਆਉਂਦੇ ਜਿੱਦਾਂ ਸ਼ਗਨ ਪਾਉਣ ਆਏ ਹੁੰਦੇ, ਇੰਨੀ ਸਜਾਈ ਹੁੰਦੀ ਟੋਕਰੀ ਭੋਗ ਵਾਲੇ ਦਿਨ। ਅਤੇ ਇਹ ਚੀਜ਼ਾਂ ਜਿਹੜੀਆਂ ਉਹ ਕਿਤੇ ਮੁਰਦੇ ਨੇ ਥੋੜ੍ਹੇ ਫਰੂਟ ਖਾਣਾ ਹੈ। ਇਹ ਸਾਰੀਆਂ ਬ੍ਰਾਹਮਣੀ ਸੋਚਾਂ ਜਿਹੜੀਆਂ ਹਨ, ਤੁਹਾਨੂੰ ਉੱਦਾਂ ਤਾਂ ਯਾਦ ਨਹੀਂ ਆਉਂਦੀ ਵੀ ਗ੍ਰੰਥੀ ਰਾਗੀ ਸੇਵਾਦਾਰ ਗੁਰਦੁਆਰੇ ਆ, ਉੱਦਾਂ ਤੁਸੀਂ ਰੋਜ਼ ਲਿਆ ਸਕਦੇ ਫਰੂਟ, ਮਤਲਬ ਮਰੇ ਵਾਲੇ ਦਿਨ ਜ਼ਰੂਰ ਲਿਆਉਣਾ ਹੈ, ਭੋਗ ਵਾਲੇ ਦਿਨ ਫਰੂਟ ਜ਼ਰੂਰ ਲੈਣਾ ਹੈ। ਅਤੇ ਇਹ ਚੀਜ਼ਾਂ ਇਹਦੇ ਉੱਪਰ ਪਹਿਰਾ ਦੇਣ ਦੀ ਜ਼ਰੂਰਤ ਹੈ, ਕਿਉਂਕਿ ਗੁਰੂ ਸਾਹਿਬ ਕਹਿ ਰਹੇ ਸਭ ਕਾਰਜ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਤੇ ਗੁਰਬਾਣੀ ਅਨੁਸਾਰ, ਕਿਉਂਕਿ ਜਿਹੜਾ ਆਪਣੇ ਅੰਮ੍ਰਿਤ ਸੰਸਕਾਰ ਹੈ ਇਹ ਤਾਂ ਫਿਰ ਹੁੰਦਾ ਹੀ ਗੁਰਬਾਣੀ ਦੇ ਅਨੁਸਾਰ, ਪੰਜ ਪਿਆਰਿਆਂ ਦੀ ਰਹਿਨੁਮਾਈ ਦੇ ਵਿੱਚ ਹੁੰਦਾ। ਅਸੀਂ ਕੁਛ ਵੀ ਕਰਨਾ ਗੁਰਬਾਣੀ ਦਾ ਆਸਰਾ ਅਸੀਂ ਕਰਦੇ ਨਾ। ਛੋਟੀਆਂ ਛੋਟੀਆਂ ਗੱਲਾਂ, ਬਹੁਤ ਭਾਗਾਂ ਵਾਲੇ ਬੈਠੇ, ਮੈਂ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਇੱਕ ਦੂਸਰੇ ਨੂੰ ਜਾਣਦੇ ਹਾਂ, ਤੁਸੀਂ ਕਰਦੇ ਵੀ ਹੋ ਵੀ ਆਪਾਂ ਕੋਈ ਕੰਮ ਕਰਨ ਲੱਗੇ ਹਾਂ, ਅਰਦਾਸ ਕੀਤੀ ਵੀ ਗੁਰੂ ਸਾਹਿਬ ਨੇ ਕੀ ਹੁਕਮ ਦਿੱਤਾ ਹੈ, ਗੁਰੂ ਸਾਹਿਬ ਕੋ ਆਗਿਆ ਲੈਣੇ ਨਾ, ਗੁਰੂ ਸਾਹਿਬ ਜੀ ਇਹ ਕੰਮ ਕਰਨ ਲੱਗੇ ਆ, ਗੁਰੂ ਸਾਹਿਬ ਹੁਕਮ ਦਿੰਦੇ ਆ। ਨਹੀਂ, ਕਿਸੇ ਪੰਡਤ ਕੋਲ ਨਹੀਂ ਪੁੱਛਣਾ ਕਿਹੜਾ ਦਿਨ ਚੰਗਾ ਕਿਹੜਾ ਦਿਨ ਮਾੜਾ ਹੈ, ਗੁਰਬਾਣੀ ਦੇ ਅਨੁਸਾਰ ਕਰਨਾ ਵੀ ਆਹ ਦਿਨ ਮਾੜੇ ਆ, ਸ਼ਰਾਧਾਂ ਵਿੱਚ ਨਹੀਂ, ਫਿਰ ਅਸੀਂ ਗੁਰਬਾਣੀ ਅਨੁਸਾਰ ਨਹੀਂ ਕਰ ਰਹੇ, ਅਸੀਂ ਸ਼ਰਾਧਾਂ ਵਿੱਚ ਨਹੀਂ ਵਿਆਹ ਕਰਦੇ। ਵੀ ਜਿਹੜੇ ਜਿਹੜੇ ਨਰਾਤਰਿਆਂ ਵਿੱਚ ਹੁੰਦੇ ਆ ਉਹਨਾਂ ਦੇ ਤਲਾਕ ਨਹੀਂ ਹੁੰਦੇ, ਉਹ ਵੀ ਤਾਂ ਝਗੜੇ ਹੁੰਦੇ ਆ ਨਾ ਉਹਨਾਂ ਦੇ ਘਰ ਦੇ ਵਿੱਚ, ਉਹ ਵੀ ਤਾਂ ਦਿਨ ਹਨ। ਇਹ ਤਾਂ ਬ੍ਰਾਹਮਣ ਨੇ ਬਣਾਇਆ, ਸੋਚ ਬ੍ਰਾਹਮਣ ਦੀ ਸੀ। ਤੇ ਸਤਿਗੁਰੂ ਮਹਾਰਾਜ ਨੇ ਇੱਥੋਂ ਸਾਨੂੰ ਕੱਢਿਆ ਕਿ ਸਭ ਕਾਰਜਾਂ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਤੇ ਗੁਰਬਾਣੀ ਅਨੁਸਾਰ ਕਾਰਜ ਕਰਨੇ ਆ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਕੱਲ੍ਹ ਫਿਰ ਆਪਾਂ ਅੱਗੇ ਲੜੀਵਾਰ ਵਿਚਾਰ ਕਰਾਂਗੇ। ਕਲਗੀਧਰ ਪਾਤਸ਼ਾਹ ਜੀ ਦਾ ਆਗਮਨ ਪੁਰਬ ਮਨਾ ਰਹੇ ਹੋ, ਗੁਰੂ ਸਾਹਿਬ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।